ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਸੰਦ ਲੈ ਕੇ ਆਏ ਜੀ, ਇੱਕ ਟਰਾਲੀ ਆ 16-7 ਦੀ, ਇੱਕ sonalika ਟਰੈਕਟਰ ਆ। ਬਾਕੀ ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਇਸ ਤਰ੍ਹਾਂ ਦੀ ਐਡ ਤੁਸੀਂ ਵੀ ਲਗਾਉਣਾ ਚਾਹੁੰਦੇ ਹੋ, ਸੰਦ ਦੀਆਂ 4 ਤੋਂ 5 ਫੋਟੋਆਂ ਤੇ ਸਾਰੀ ਜਾਣਕਾਰੀ ਭੇਜ ਸਕਦੇ ਹੋ। ਬਾਕੀ ਟਰਾਲੀ ਹੈਗੀ ਹੈ ਜੀ 16-7 ਦੀ, ਇਹ ਰੇਲ ਦਾ ਹਿੱਸਾ ਲੱਗਿਆ, ਬਹੁਤ ਸੋਹਣੀ ਟਰਾਲੀ ਬਣੀ ਹੋਈ ਆ, 10 ਨਟੀ ਹੱਬ ਆ ਜੀ। ਕੈਂਚੀ ਵਗੈਰਾ ਚਾਸੀ ਨੂੰ ਲੱਗੀ ਹੋਈ ਆ, 10 ਦੀ ਚਾਸੀ ਆਈ ਸਾਰੀ, ਚਾਸੀ ਵਗੈਰਾ ਬਹੁਤ ਹੀ ਵਧੀਆ ਬਣੀ ਹੋਈ ਆ, ਸਪੋਰਟਾਂ ਵਗੈਰਾ ਲੱਗਿਆ। ਬਾਕੀ ਲੇਜ਼ਰ ਕਟਿੰਗ ਦਾ ਮਾਲ ਲੱਗਿਆ ਹੋਇਆ ਜੀ। ਤੇ ਬਾਕੀ ਵਿੱਡ ਵਗੈਰਾ 3 ਫੁੱਟ ਲੱਗਿਆ ਹੋਇਆ, ਲੇਜ਼ਰ ਕਟਿੰਗ ਦੇ ਵਿੱਚ ਆ, ਪਾਈਪਾਂ ਵਾਲਾ ਵਿੱਡ ਆ ਜੀ। ਤੇ ਬਾਕੀ ਇਹਦੇ 4 ਬੱਤੇ ਡਬਲ ਕੀਤੇ ਹੋਏ ਆ ਜੀ, ਟਰਾਲੀ ਦੇ 4 ਬੱਤੇ ਡਬਲ ਆ ਜੀ। ਬਾਕੀ ਪਹਿਲਾਂ ਨਾਲੋਂ ਵੀਰਾਂ ਨੇ ਇਹਦਾ ਰੇਟ ਵੀ ਘਟਾਤਾ ਹੁਣ। ਤੇ ਇਹ ਖੜੀ ਹੈ ਜੀ ਏਰੀਆ ਅੰਮ੍ਰਿਤਸਰ ਦੇ ਵਿੱਚ, ਰਾਣਾ ਖੰਡ ਮਿੱਲ ਦੇ ਨੇੜੇ ਬੁੱਟਰ। ਤੇ ਬਾਕੀ ਰੇਟ ਹੈਗਾ ਜੀ 2,95,000 ਰੁਪਈਆ। ਵੀਰ ਦਾ ਨੰਬਰ ਨੋਟ ਕਰ ਲਓ, 9878299783। ਬਾਕੀ ਟਾਇਰ ਵਗੈਰਾ ਚੰਗੇ ਆ, ਰੰਗ ਵਗੈਰਾ ਵਧੀਆ ਟੂਕੇ ਦਾ ਹੋਇਆ, ਸਟਿੱਕਰ ਵਗੈਰਾ ਵਧੀਆ ਚੰਗੇ ਲੱਗੇ। ਟਰਾਲੀ ਤੁਸੀਂ ਬਾਕੀ ਜਾ ਕੇ ਤਸੱਲੀ ਕਰਕੇ ਖਰੀਦ ਸਕਦੇ ਹੋ। ਤੇ ਬਾਕੀ ਅੱਗੇ ਆ ਗਿਆ ਜੀ tractor, sonalika ਟਰੈਕਟਰ ਦੇਖ ਸਕਦੇ ਹੋ, 750 DI tractor ਹੈ ਜੀ। ਤੇ ਬਾਕੀ ਬਹੁਤ ਚੰਗਾ ਟਰੈਕਟਰ, ਰੰਗ ਪੇਂਟ ਦਾ ਓਰੀਜਨਲ ਟਰੈਕਟਰ। ਇਹ ਹੈਗਾ ਜੀ 2011 ਮਾਡਲ, 11 ਮਾਡਲ ਹੈ ਜੀ, ਪਾਵਰ ਸਟੀਅਰਿੰਗ ਆ, ਪੰਜਾਬ ਨੰਬਰ ਹੈ ਜੀ। 750 ਤੇਲ ਬ੍ਰੇਕਾਂ ਦੇ ਵਿੱਚ ਹੈ ਜੀ, ਸਾਰਾ ਓਰੀਜਨਲ ਹੈ, ਚਾਰੇ ਟਾਇਰ 90% ਹੈ ਜੀ। ਤੇ ਬਾਕੀ ਫਸਟ ਓਨਰ ਕੋਲੇ ਖੜਾ ਜੀ, ਪਹਿਲੇ ਨਾਂ ਹੈਗਾ, ਵਾਹੀ ਤੇ ਚੱਲਿਆ, ਕੋਈ ਜ਼ਿਆਦਾ ਚੱਲਿਆ ਟਰੈਕਟਰ ਨਹੀਂ, ਬਾਕੀ ਹਾਲਤ ਤੋਂ ਵੀ ਪਤਾ ਲੱਗ ਰਿਹਾ। ਤੇ ਟਾਇਰ ਹੈਗੇ ਜੀ ਆਪਣੇ MRF ਦੇ, ਕੰਪਨੀ ਦੇ ਪੱਕੇ ਟਾਇਰ ਆ। ਤੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਖੜਾ ਜੀ। ਰੇਟ ਹੈਗਾ ਜੀ 3,25,000 ਰੁਪਈਆ। ਬਾਕੀ ਕੋਈ ਫਿਕਸ ਰੇਟ ਨਹੀਂ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਬਾਕੀ ਖਰੀਦਣ ਤੋਂ ਪਹਿਲਾਂ ਆਪਣੀ ਜ਼ਿੰਮੇਵਾਰੀ ਤੇ ਤੁਸੀਂ ਸਾਰੇ ਕਾਗਜ਼ ਪੱਤਰ ਦੇਖ ਕੇ ਫਿਰ ਸੌਦਾ ਕਰ ਸਕਦੇ ਹੋ, ਚਲਾ ਕੇ ਵਾਹ ਕੇ ਖਰੀਦ ਸਕਦੇ ਹੋ ਜੀ। ਰੇਟ 3,25,000 ਦੇ ਵਿੱਚੋਂ ਮਾਣ ਤਾਨ ਹੋ ਜਾਊਗਾ। ਫੋਨ ਨੰਬਰ ਨੋਟ ਕਰ ਲਓ, 9417805883। ਇਸ ਨੰਬਰ ਤੇ ਸੰਪਰਕ ਕਰਕੇ ਆਪਣੇ ਵੀਰ ਨਾਲ ਗੱਲ ਕਰਕੇ ਕੋਈ ਟਰੈਕਟਰ ਬਾਰੇ ਜਾਣਕਾਰੀ ਜਿਹੜੀ ਰਹਿ ਗਈ ਹੋਵੇ ਉਹ ਤੁਸੀਂ ਲੈ ਸਕਦੇ ਹੋ। ਤੇ ਬਾਕੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜੇ ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਜੋ ਜਿਹੜੇ ਵੀਰ ਭਰਾਵਾਂ ਨੂੰ ਸੰਦਾਂ ਦੀ ਲੋੜ ਆ ਉਹ ਸੰਦ ਖਰੀਦ ਸਕਣ, ਉਹਨਾਂ ਤੱਕ ਸ਼ੇਅਰ ਕਰਕੇ ਪਹੁੰਚਾ ਦਿਓ ਜੀ। ਧੰਨਵਾਦ।